ਪਿੰਡ ਤੇ ਪੰਜ ਛੇ ਮੁੰਡੇ ਨਹਿ ਦੀ ਪੇੜ ਚੜ ਗਏ ਜੀ ਇੱਕ ਮੇਰਾ ਭਰਾ ਚੜਿਆ ਜੀ ਬਾਜੀ ਮੈਂ ਨਾ ਪੂਰੀ ਗੇ ਭਜੋ ਨਹੀਂ ਭਜੂਗੀ ਅੱਛਾ ਹਾਂਜੀ ਮੈਂ ਅਮਰਤਪਾਲ ਜਿੱਥੇ ਘਰ ਕੰਨੇ ਦਿੱਤਣਾ ਅੱਛਾ ਹਾਂਜੀ ਦੂਜੇ ਮਾਰਦੇ ਨਹੀਂ ਕਿਹੜੇ ਕੁੜੇ ਮਰੀ ਜਾਣ ਫਰਾ ਪਿੰਡ ਪਾਉਂਦਾ ਵੋਟ ਸਾਰੀਆਂ ਜੀ ਵੋਟ ਪਾਉ ਸਾਰਾ ਪਿੰਡ ਕੋਈ ਦੋ ਚੰਦ ਕਰ ਹੋਣਗੇ ਜਿਹੜੇ ਨਾ ਪਾਉਣਗੇ ਕੋਈ ਨਾ ਨੇ ਤੇ ਫੇ ਆਪਣੇ ਸਿੱਖੀ ਬਾਰੇ ਜੋ ਵੀ ਉੱਥੇ ਮਤਲਬ ਕਹਿਣਾ ਵਾ ਉੱਥੇ 100% ਜਿਹੜੀ ਵੇਵ ਆ ਕੇਵਲ ਤੇ ਕੇਵਲ ਅਮਰਤਪਾਲ ਦੀ ਚੱਲ ਰਹੀ ਆਪਣਾ ਪੱਕੇ ਦੀ ਗਾਲ ਕਢਣ ਦਾ ਹੈ ਬੋਲ ਤੋ ਇਹਨੂੰ ਹਾਂਜੀ ਕਾਰਨ ਕਾਰਨ ਉਹਦੀਆਂ ਕਰਤੂਤਾ ਬਾਬਾ ਅਸੀਂ ਕਿਹ ਗੱਲ ਜਾਂਦੇ ਨਹੀਂ ਕਿ ਨਹੀਂ ਸਭ ਮਾਪੋਛੋ ਪ੍ਰੇਖਰ ਦੇ ਉਹ ਅਸੀਂ ਆਪਣੇ ਰਾਗ ਜੀ ਤਰੇ ਫਿਦਰੇ ਨੇ ਆ ਹਾਂ ਨਹੀਂ ਸਾਨੂੰ ਨਹੀਂ ਕਿਹ ਕਰਦਾ ਪਾਪਾ ਤਾਂ ਫੋਟਾ ਫਟਾ ਦਾ ਅੱਛਾ ਅੱਛਾ ਨਹੀਂ ਆਉਂਦੇ ਲੀਟਰ ਲੂਟਰ ਕਿਹੜੇ ਨਹੀਂ ਮਾਰਦੇ ਪਏ ਅਸੀਂ ਖਬਰ ਹੀ ਲੈਂਦੇ ਆਪਣੇ ਪੱਠੇ ਪਾ ਲੇ ਹੁਣ ਦਾਣੇ ਪਾ ਕੇ ਭੜੋਲੇ ਭੜਲੇ ਸਾਡਾ ਕੰਮ ਨਹੀਂ ਮੁੱਕਦਾ ਇਹਨਾਂ ਗੱਲਾਂ ਚੋਂ ਦੇ ਅੱਛਾ ਤਾਂ ਹੀ ਕੀ ਲਾਣਾ ਜੀ ਰਹਿੰਦੇ ਫਿਰ ਅਸੀਂ ਬਾਬਿਆਂ ਕੋਲ ਚਲ ਜੰਦੇ ਆਂ ਤੇ ਉੱਥੇ ਦਰਸ਼ ਮੇਲਾ ਕਰ ਆਉਣੇ ਆ ਤੇ ਸੇਵਕ ਕਰਨੇ ਫਰਦਾ ਹੋ ਨਿਕੰ ਕੋਈ ਠੀਕ ਹੈ ਜੀ ਤੇ ਕੀ ਲੱਗਦਾ ਜੀ ਵੋਟਾਂ ਦਾ ਮਾਹੌਲ ਮਾਹੌਲ ਤੇ ਅਜੇ ਸੰਗਤ ਤੇ ਸਿੱਤ ਤੇ ਹੀ ਆ ਸਾਰਾ ਕੁਝ ਜੀ ਅੱਛਾ ਅੱਛਾ ਹਾਂਜੀ ਹਾਂਜੀ ਸੰਗਤ ਤੇ ਸਿੱਤ ਤੇ ਹੀ ਆ ਸਾਰਾ ਕੁਝ ਤੇ ਕਿਨੇ ਤੁਹਾਡੇ ਪਿੰਡ ਦੇ ਤਾਂ ਫਿਰ ਅਮਰਪਾਲ ਭਾਈ ਆ ਅਮਰਪਾਲ ਜੀ ਖੜੇ ਹੋਏ ਆ ਹਾਂਜੀ ਹਾਂਜੀ ਅਮਰਪਾਲ ਸਿੰਘ ਭਾਜੀ ਹੋਏ ਖੜੇ ਹਾਂਜੀ ਤੇ ਪਿੰਡ ਕਿਨੇ ਰਿਸਪੌਂਸ ਦੇ ਤਰ੍ਹਾਂ ਦਾ ਪਿੰਡ ਵਾਲੋਂ ਸਹਿਯੋਗ ਹੋੰਡਿਆ ਵਾ ਹਾਂਜੀ ਹਾਂਜੀ ਬਾਕੀ ਸੰਗਤ ਦਾ ਬਾਹਰੋਂ ਵੀ ਬਹੁਤ ਸਹਿਯੋਗ ਹੋੰਡਿਆ ਵਾ ਹਾਂਜੀ ਕੀ ਲੱਗਦਾ ਬਹੁਤ ਮਹਾਰਾਜ ਦੀ ਮਿਹਰ ਹੋਵੇ ਕਿਰਪਾ ਮਹਾਰਾਜ ਦੀ ਹਾਂਜੀ ਤੇ ਅੱਗੇ ਆਉਂਦੇ ਆ ਐਮਪੀ ਕਦੇ ਆਏ ਹੋਏ ਕਿ ਨਹੀਂ ਜਿਹੜੇ ਡਿੰਪਾ ਬਣੇ ਸੀ ਤੁਹਾਡੇ ਤੋਂ ਨਹੀਂ ਭਾਜੀ ਇਹ ਅਜੇ ਤੱਕ ਤੇ ਕੋਈ ਆਇਆ ਨਹੀਂ ਕਾ ਪਿੰਡ ਮਤਲਬ ਉਹ ਨਹੀਂ ਕੋਈ ਨਹੀਂ ਆਇਆ ਅਜੇ ਤੱਕ ਤੇ ਜੀ ਤੇ ਦੋ ਹਾਂਜੀ ਕੱਲ ਆਪਾਂ ਗਏ ਸੀ ਮਤਲਬ ਗੱਡਿਆ ਸੀ ਇਥੇ ਇਲਾਕੇ ਦੇ ਮਾਰਚ ਅੱਪਾ ਬਕਾਲੇ ਸਾਹਿਬ ਤੋਂ ਪਰੇ ਮੈਤੀ ਸਾਹਿਬ ਹਾਂ ਇੱਕ ਬਾਈਕ ਕਿਵੇਂ ਦੋ ਸਾਲ ਲੱਗੇ ਫਿਰ ਸਰਕਾਰ ਦੇ ਇਹ ਤਾਂ ਦੇਖੋ ਜੀ ਹੁਣ ਸਰ ਤਾਂ ਤਾਂ ਦੇ ਤਾਂ ਜਾਂ ਜੀਵਨਤਵਾਰ ਕਨੇ ਕੰਮ ਬੜੇ ਕਰਾ ਦਿਆ ਸਰ ਜੀਵਨਤਵਾਰ ਸਾਹਿਬ ਨੇ ਚਲੋ ਕਰਾਏ ਕੰਮ ਤੇ ਹਾਂਜੀ ਚਲੋ ਹੋਏ ਆ ਠੀਕ ਆ ਹਾਂਜੀ ਹਾਂਜੀ ਤੇ ਉਹ ਲੱਗਦਾ ਵੀ ਐਂਤ ਕਿਯਮਤ ਪਾਲਦੇ ਹੈ ਮਹਾਰਾਜ ਹਾਂਜੀ ਕਰੂਗਾ ਮਿਹਰ ਕਿਰਪਾ ਮਹਾਰਾਜ ਕਰਨਗੇ ਨਹੀਂ ਭਾਜੀ ਅਜੇ ਤੱਕ ਤੇ ਕੋਈ ਨਹੀਂ ਆਇਆ ਜੀ ਪਿੰਡ ਦੇ ਜਿਹੜੇ ਮੈਂ ਕਹਿੰਦੇ ਆ ਕਿ ਉਹਨਾਂ ਦਾ ਉਹਨਾਂ ਦਾ ਤਾਂ ਕੋਈ ਹਜੇ ਤੱਕ ਮਤਲਬ ਕੋਈ ਲੀਡਰ ਲਾਡਰ ਤੇ ਕੋਈ ਵੀ ਨਹੀਂ ਆਇਆ ਅਜੇ ਤੱਕ ਹਾਂਜੀ ਸੰਯੋਗ ਹੈਗਾ ਵਾ ਹਾਂਜੀ ਪਿੰਡ ਦਾ ਹੈਗਾ ਸੰਯੋਗ ਨਾਲ ਬਾਹਰ ਜਿਆਦਾ ਵਾ ਸਕੋ ਤੇ ਉਹ ਸੰਗਤ ਵਗੈਰਾ ਆਈ ਜਾਂਦੀ ਹੈ ਹਾਂਜੀ ਸੰਗਤ ਆਈ ਜਾਂਦੀ ਹਾਂਜੀ ਆ ਬਾਹਰ ਹੁਣੇ ਆ ਗੱਡੀ ਕਾਫਲਾ ਨਿਕਲ ਕੇ ਚੱਲ ਗਿਆ ਵਾ ਗੱਡੀਆਂ ਹੁਣੇ ਗਈਆਂ ਵਾ ਤੁਹਾਡੇ ਗਾੜੀ-ਗਾੜੀ ਹਾਂਜੀ ਠੀਕ ਆ ਬਈ ਓਕੇ ਬਈ ਧੰਨਵਾਦ ਥੈਂਕ ਯੂ ਕਿ ਤੇ ਭਾਈ ਅਮਰਤਪਾਲ ਵੀ ਉੱਠਿਆ ਤੁਹਾਡੇ ਪਿੰਡ ਦੇ ਐਮਪੀ ਚੋਣਾ ਨੂੰ ਲੈ ਕੇ ਵੋਟਾਂ ਦਾ ਕੀ ਲੱਗਦਾ ਉਹਨਾਂ ਦੇ ਸਹੀ ਕਹੀ ਰਾਈ ਹਾਂਜੀ ਹੁਣਗੇ ਜਿੱਤਣਗੇ ਮੇਰੇ ਸਾਬ ਨੂੰ ਤੇ ਤੇਨ ਕੀ ਲੱਗਦਾ ਹਾਂ ਇਹ ਸਾਬ ਨਾਲ ਲੱਸਣਾ ਤੇ ਕਿਵੇਂ ਰਿਸਪੌਂਸ ਆ ਪਿੰਡ ਪਿੰਡ ਦਾ ਠੀਕ ਆ ਵੜੀ ਗਈ ਅੰਦਰ ਵੜੀ ਗਈ ਤੇ ਕੀ ਕਹਿੰਦੇ ਆ ਪਿੰਡਲ ਦੇਣਗੇ ਸਾਤਪੁਰਾ ਤੇਰਾ ਨਹੀਂ ਜਾਈਦਾ ਹੈ ਤੇਰਾ ਨਹੀਂ ਜਾਈਦਾ ਪਹਿਲਾਂ ਇਹ ਸਾਸੂ ਦਿੰਦੇ ਸੀ ਆ ਪਿਲੋਂ ਨੂੰ ਚੜੇੜਕ ਨੂੰ ਮੜਕ ਨੂੰ ਕੀਤਾ ਹਾਂ ਤੇ ਨਸ਼ਾ ਨਸ਼ਾ ਕਿਵੇਂ ਰਿਹਾ ਪਹਿਲਾਂ ਜਿਵੇਂ ਇੱਥੇ ਨਸ਼ਾ ਸ਼ਾਡਾਉ ਕੇ ਅੰਦਰ ਚੱਲਦਾ ਰਿਹਾ ਸੀਗਾ ਜੀ ਉਹ ਵੇਖੋ ਇਹ ਗਰੀਬ ਆ ਜੀ ਹੁਣ ਆਪਾਂ ਇਹਨਾਂ ਨੂੰ ਥੋੜੇ ਜਿਹੇ ਬਾਰੇ ਪਤਾ ਕੈਸਾ ਦੇ ਆਪਾਂ ਹੂੰ ਇਹ ਆਪਾਂ ਦੀ ਗੱਲ ਕਹਿੰਨੇ ਆ ਵੀ ਕੈਸਾ ਬਚਾਈਦਾ ਨਹੀਂ ਗਲਤ ਨੂੰ ਨਹੀਂ ਜਿਹਦਾ ਕਹਿੰਦਾ ਹੂੰ ਠੀਕ ਹੈ ਠੀਕ ਹੈ ਬਈ ਹਾਂ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਤਿਹ ਜੀ ਹਾਂਜੀ ਹਾਂਜੀ ਤੇ ਕੀ ਲੱਗਦਾ ਮਾਹੌਲ ਪਿੰਡ ਦਾ ਕੀ ਕਹਿੰਦਾ ਜੀ ਪਿੰਡ ਦੇ ਤੇ ਪਿੰਡ ਦੇ ਤੇ ਤਕਰੀਬਨ 90% ਚਲੋ ਵੋਟ ਪੈ ਜੂਗੀ ਬਾਕੀ ਬਾਹਰ ਦਾ ਤੇ ਆਪਾਂ ਕੋਈ ਕਹਿ ਨਹੀਂ ਸਕਦੇ ਦੁਬਾਰੇ ਹੈ ਨਾ ਅੱਛਾ ਅੱਛਾ ਹੂੰ 1.5 ਕੇ 7 ਲੱਖ ਦੇ ਲੋਕ ਹੈ ਨਾ ਨਹੀਂ ਉਹ ਪਿੰਡ ਦੇ ਤੇ ਅੱਗੇ ਵੀ ਸਹਿਯੋਗ ਦਿੰਦੇ ਸੀ ਉਹਨਾਂ ਨੂੰ ਇਹ ਗੱਲ ਨਹੀਂ ਹੈਗੀ ਪਿੰਡ ਦੇ ਤੇ ਅੱਗੇ ਵੀ ਸਹਿਯੋਗ ਦਿੰਦੇ ਪੂਰਾ ਹੂੰ ਤੇ ਬਾਕੀ ਆਪਾਂ ਬਾਹਰ ਦੇ ਬਾਰੇ ਕੋਈ ਕਹਿ ਨਹੀਂ ਸਕਦੇ ਹਨ ਤੇ ਉਹ ਲੀਟਰ ਲੂਟਰ ਕਿਹੜੇ-ਕਿਹੜੇ ਮਾਰਦੇ ਸੀ ਕਿ ਨਹੀਂ ਦੂਜੇ ਜਿਹੜੇ ਪਾਰਟੀਆਂ ਦੇ ਵਾਲੇ ਅਜੇ ਨਹੀਂ ਕੋਈ ਆਇਆ ਅੱਛਾ ਇਹਦੇ ਤਕਰੀਬਨ ਆਇਆ ਬਾਕੀ ਉਹਨੇ ਉਹਨੇ ਕੀ ਇਹਨਾਂ ਨੇ ਸਵਾਰਨਾ ਤੇ ਕਿਸੇ ਨੇ ਕੁਝ ਹੈ ਨਹੀਂ ਜਿਹੜੀ ਮਿਰਜੀ ਤੁਰੇ ਫਿਰਨ ਤੇ ਡਿੰਪੇ ਤਾਂ ਬੜੀਆਂ ਵੋਟਾਂ ਪਾ ਕੇ ਜਿਤਾਇਆ ਸੀਗਾ ਤੁਹਾਡੇ ਉਹ ਸਮਾਂ ਹੀ ਚਲੋ ਇਦਾਂ ਦਾ ਹੈ ਨਾ ਹਾਂ ਬਾਕੀ ਡਿੰਪੇ ਦੀ ਵੀ ਤੁਹਾਨੂੰ ਪਤਾ ਜਿੱਦਾਂ ਦਾ ਤੇ ਬੀਬੀ ਖਾਲੜਾ ਦਾ ਵੀ ਹਨਾ ਸੀਗਾ ਜਿਵੇਂ ਉਦੋਂ ਉਹ ਉਹਦੋਂ ਦੇਣ ਦੇ ਪੈ ਜਾਣੀਆਂ ਵੋਟਾਂ ਪਰ ਸੁਪਈਆਂ ਤਾਂ ਨਹੀਂ ਤੁਹਾਡੇ ਸਾਹਮਣੇ ਹਨਾ ਹੂੰ ਬਾਕੀ ਕੋ ਕੈਨ ਸਾ ਦੇ ਲੋਕ ਤੇ ਭਗਵੰਤ ਮਾਨ ਦੇ ਕੰਮ ਕਰਕੇ ਮੇ ਲੱਗੇ ਫਿਰ ਜੀ 2 ਸਾਲਾਂ ਦੇ ਉਹ ਗੱਲਾਂ ਜਿਆਦੀਆਂ ਕਰਦੇ ਕਰਦ ਕੀਤਾ ਤੂੰ ਤਾਂ ਕੁਝ ਨਹੀਂ ਹੈਗਾ ਸੱਡ ਸੱਡ ਕੁਝ ਨਹੀਂ ਕੀਤਾ ਨਾ ਉਹ ਤਾਂ ਅਸੀਂ ਬੜਾ ਕੁਝ ਕਰਤਾ ਸੀ ਉਹ ਕਹੀ ਜਾਂਦੇ ਨਾ ਹਾਂ ਬਾਕੀ ਜਿਹੜਾ ਲੋਕਾਂ ਨੂੰ ਕਹਿ ਗਏ ਇਹਨਾਂ ਨੇ 1000 ਰੁਪਏ ਮੰਨ ਲਓ ਹਾਂ ਹਾਂ ਇਹ ਦੇਵਾਂਗੇ ਜਿੱਦਾਂ ਜਨੈਨੀਆਂ ਨੂੰ ਤੇ ਜਨੈਨੀਆਂ ਉਹ ਤਾਂ ਮੰਨ ਗਈਆਂ ਵੀ ਆਹ ਕੋਈ ਸੱਚੀ ਹੈ ਨਾ ਦੇ ਦੇਣਾ ਨੂੰ ਤੇ ਉਹ ਨਹੀਂ ਤੇ ਹੁਣ ਰਾਤੀ ਕਹਿੰਦੇ ਸੀ ਰਾਤੀ ਕਹਿੰਦੇ ਸੀ ਮੈਂ ਉਹ ਕੰਮ ਕਰਨਾ ਵਾਂ ਜਿਹੜਾ ਪੱਕਾ ਚੱਲਦਾ ਰਹੂਗਾ ਭਾਵੇਂ ਮੈਂ ਮੈਂ ਕਰਨ ਦੇ ਆ ਮੈਂ ਤਿਆਰੀ ਉਹਦੀ ਕਹਿੰਦੇ ਰਹਤੀ ਏ ਟੀਵੀ ਚ ਪਰ ਇਹ ਗੱਲਾਂ ਹੀ ਆ ਨਾ ਬਾਈ ਸਰਕਾਰ ਦੇ ਪੱਲੇ ਤਾਂ ਕੋਈ ਨਹੀਂ 3 ਲੱਖ ਕਰੋੜ ਦੀ ਕਰਜ਼ਾਈ ਆ ਤੇ ਉੱਪਰ ਹੋ ਗਿਆ ਖਣੀ ਉਹਦੇ ਨਾਲ ਕੀ ਹੋਣਾ ਫਿਰ ਇਦਾਂ ਹੀ ਮਤਲਬ ਗੱਲਾਂ ਬੱਤਾ ਜੀ ਕੰਮ ਚ ਰੱਖਣਾ ਉਹਨੇ ਹੋਰੇ ਨਾ ਤੇ ਭਾਈ ਸਾਹਿਬ ਜੇ ਜਾਂਦੇ ਆ ਲੱਗਦਾ ਤਾਂ ਕੰਮ ਕਰ ਕਰਨਗੇ ਉਮੀਦ ਹੈਗੀ ਉਹ ਵੇਖੋ ਇਹਨਾਂ ਨੇ ਤਾਂ ਫੇ ਆਪਣੇ ਸਿੱਖੀ ਬਾਰੇ ਜੋ ਵੀ ਉੱਥੇ ਮਤਲਬ ਕਹਿਣਾ ਵਾ ਤੇ ਬਾਕੀ ਆਪਾਂ ਇਹਦੇ ਬਾਰੇ ਕੋਈ ਕੀ ਕਹਿ ਸਕਦੇ ਆ ਆਪਾਂ ਅਗਲੇ ਠੀਕ ਆ ਧੰਨਵਾਦ ਹਾਂਜੀ ਇਹਨੇ ਪੌਣੀ ਆ ਕੇ ਵੋਟਾਂ ਦੇ ਪਿੰਡ ਪਾਉਂਦਾ ਵੋਟ ਸਾਰੀਆਂ ਹਾਂ ਜੀ ਵੋਟ ਪਾਉ ਸਾਰਾ ਪਿੰਡ ਕੋਈ ਦੋ ਚੰਦ ਘਰ ਹੋਣਗੇ ਜਿਹੜੇ ਨਾ ਪਾਉਣਗੇ ਅੱਛਾ ਪਿੰਡ ਦਾ ਪੂਰਾ ਰਿਸਪੌਂਸ ਆ ਪੂਰਾ ਪੂਰਾ ਪਰ ਦੇਖ ਤੇ ਦੂਜਾ ਆਪਣੇ ਬਾਦ ਦੂਜੇ ਆਉਂਦੇ ਲੀਡਰ ਲੂਟਰ ਮਾਰ ਕੇ ਗਏ ਕਿਹੜਾ ਨਹੀਂ ਨਹੀਂ ਹਲੇ ਨਹੀਂ ਲੀਡਰ ਕੋਈ ਆਏ ਅੱਛਾ 4 ਲੀਡਰਾਂ ਨੇ ਆਉਣਾ ਹੀ ਹੈ ਤਕਰੀਬਨ ਨਹੀਂ ਆਉਂਦੇ ਮੁਸ਼ਕਲ ਹੀ ਆ ਕੀ ਲੱਗਦਾ ਲੋਕਾਂ ਨੂੰ ਜਿਚਾਉਣਾ ਚਾਹੀਦਾ ਹੈ ਕਿ ਉਹ ਬੀਬੀ ਖਾਲੜ ਵਾਲੀ ਤਾਂ ਨਹੀਂ ਕਰਨ ਗਈ ਨਹੀਂ ਨਹੀਂ ਅਸੀਂ ਤੇ ਅੱਗੇ ਵੀ ਖਾਲੜਾ ਨੂੰ ਭਾਈ ਨੂੰ ਫਿਰ ਗਾਂ ਪੌਣੀ ਨੂੰ ਪੌਣੀ ਆ ਹਰਪਾਲ ਸਿੰਘ ਅੱਛਾ ਅੱਛਾ ਤੇ ਖਾਲੜਾ ਨੂੰ ਗਈ ਸੀ ਅ ਕੀ ਉਹਦਾ ਰਿਸ਼ਤੇਦਾਰੀਆਂ ਹੋਣੀਆਂ ਕੀ ਆ ਦੇ ਕਿਹੜਾ ਜਤਰਾ ਸੀ ਅਸੀਂ ਤੇ ਇਹਨੂੰ ਜਿੱਤਉਂਦੇ ਆ ਮਤਪਾਲ ਨੂੰ ਅੱਛਾ ਨਾਲੇ ਬੰਦੇ ਬਹੁਤ ਵਧੀਆ ਟੰਬਰ ਵਾਇ ਸੁਰੂ ਤੋਂ ਹੀ ਅੱਛਾ ਹਾਂਜੀ 5 ਸਾਲ ਇਹਨੇ ਸਰਪੰਚੀ ਕੀਤੀ ਜਿੱਨਾ ਸਾਰੀ ਉਮਚਨੀ ਵਿਕਾਸ ਹੋਇਆ ਜਿੱਨਾ ਅਸੀਂ ਦੇਖਿਆ ਨਹੀਂ ਪਿੰਡ 'ਚ ਵਿਕਾਸ ਕਰਿਆ ਉਹ ਜਿੱਨਾ ਇਹਨੇ ਕਰਾਇਆ ਵਿਕਾਸ ਚਾਚਾ ਸੀ ਸਰਪੰਚ ਹਾਂਜੀ ਚਾਚਾ ਹਰਜੀਸ ਸਿੰਘ ਜਿਹੜੇ ਉੱਥੇ ਆ ਹਾਂਜੀ ਜੇਲ੍ਹ 'ਚ ਡਿਪਰੂ ਗੜ੍ਹ ਜੇਲ੍ਹ 'ਚ ਅੱਛਾ ਉਹ ਸਰਪੰਚ ਰਹੇ ਆ 5 ਲੱਖ ਲਾਗ ਸਰਪੰਚੀ ਲਈ ਅੱਛਾ ਉਸ ਟਾਈਮ ਹੂੰ ਉਹ ਤਾਂ ਇੰਨਾ ਇੰਨਾ ਵਿਕਾਸ ਕਰਾਇਆ ਹੈ ਜੀ ਮੁਰਚੇ ਆਪਣੀ ਉਮਰ ਚ ਹੁਣ ਨਹੀਂ ਵੇਖਿਆ ਸੀ ਜੋ ਇੰਨਾ ਵਿਕਾਸ ਹੋਇਆ ਹੂੰ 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 ਮੋਟਾ ਇੰਨਾ ਨੂੰ ਪਾਉਣੀਆਂ ਹੂੰ ਕੀ ਪਰਿਵਾਰ ਜੀ ਲੱਗਦਾ ਆ ਜਾਣ ਕੇ ਬਾਹਰ ਉਹ ਤੇ ਗਵਰਨਮੈਂਟ ਦੀ ਮਿਹਨਤ ਆ ਵੇਖੋ ਹੁਣਾਂ ਤੇ ਚੱਜਦਾ ਹੀ ਆ ਅੱਛਾ ਨਹੀਂ ਕਹਿੰਦੇ ਇਹਨਾਂ ਨੇ ਕੀ ਤਾਂ ਕਾਗਜ਼ ਭਰਨ ਨਹੀਂ ਨਾ ਦੇਣਾ ਨਹੀਂ ਉਹ ਫਿਰ ੱੱਕੇ ਸਹੀ ਹੈ ਨਾ ਹੂੰ ਆ ਦੁਨੀਆ ਸਾਹ ਦੇਣ ਦੀ ਬਹੁਤ ਸਾਹ ਦੇਣ ਦੇ ਆਂਡੇ ਹੀ ਹੈ ਹੂੰ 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 ਹਾਂਜੀ ਪ੍ਰਭਗਵੰਤ ਮਾਨ ਦੇ ਕਿਵੇਂ ਲੱਗਦੇ ਆ ਬਈ 2 ਸਾਲਾਂ ਦੇ ਕੰਮ ਕਾਰਜਵੇ ਕਹਿੰਦੇ ਬੜੇ ਕੰਮ ਕਰਾਏ ਅਸੀਂ ਪ੍ਰਭਗਵੰਤ ਮਾਨ ਦੇ ਸਾਡੇ ਪਿੰਡ ਤੇ ਕੋਈ ਹੋਇਆ ਨਹੀਂ ਅੱਛਾ ਹਾਂਜੀ ਤੇ ਉਹ ਤਾਂ ਦੇ ਸੱਥਾਂ ਚ ਸਰਕਾਰ ਚੱਲਦੀ ਆ ਪਿੰਡ ਤੇ ਕੰਮ ਹੁੰਦੇ ਆ ਆ ਕੇ ਨਹੀਂ ਨਹੀਂ ਅਸੀਂ ਤੇ ਕੰਗਰਾਸ ਦੇ ਵੇਲੇ ਥੋੜੇ ਬਹੁਤੇ ਹੋਏ ਆ ਅੱਛਾ ਇਹਨਾਂ ਵੇਲੇ ਨਸ਼ਾ ਨਸ਼ਾ ਤੇ ਬਹੁਤ ਜ਼ਿਆਦਾ ਹੈ ਸਾਡੇ ਪਿੰਡੋਂ ਥੋੜਾ ਜਿਹਾ ਮੁੰਡਾ ਮਰ ਗਿਆ ਹਾਲੇ ਤੰਦਰਾ 16 ਸਾਲ ਦਾ ਅੱਗੇ ਨਾਲ ਵਧਿਆ ਹੀ ਆ ਵਧਿਆ ਵਧਿਆ ਨਸ਼ਾ ਅਮਰਪਾਲ ਆਜੀ ਤੇ ਬਾਕੀ ਹਾਂਜੀ ਥੋੜੇ ਦੱਸ ਦੇਣੀ ਹੋਏ ਹੱਲੇ ਹਾਂਜੀ ਅਮਰਪਾਲ ਆਜੀ ਤੇ ਬਾਕੀ ਬਾਜੂਗਾ ਨਹੀਂ ਤੇ ਮੁੰਡੇ ਨਸ਼ੇ ਕਰੀ ਜਾਂਦੇ ਪਿੰਡ ਤੇ ਲੱਗੇ ਆ ਹਾਂਜੀ ਪਿੰਡ ਤੇ ਬਹੁਤ ਓਦੋਂ ਵੇਖਿਆ ਸਾਡੇ ਲੱਗੇ ਚੋਰੀਆਂ ਹੋਣ ਹਟ ਗਈਆਂ ਸਾਰੇ ਅੱਛਾ ਜਦੋਂ ਅਮਰਪਾਲ ਸੀ ਇੱਥੇ ਰਈਏ ਦੇ ਵੇਲੇ ਲੱਗੇ ਕਿਤੇ ਚੋਰੀ ਨਹੀਂ ਹੁੰਦੀ ਰਹੀ ਸੀ ਤਾਂ ਲੱਗੇ ਪਿੰਡਾਂ ਦਾ ਨਸ਼ਾ ਮਿਲਣ ਵੜ ਗਿਆ ਜਿੱਥੇ ਕਿਤੇ ਵੀ ਲੱਗੇ ਲੱਗੇ ਕੋਈ ਤਮਾਕੂ ਦੀ ਪੁੜੀ ਨਹੀਂ ਮਿਲਦੀ ਹੂੰ ਤੇ ਹੁਣ ਆੜ ਕੇ ਕਿੱਦਾਂ ਲੱਗਾ ਫਿਰ ਉਹ ਗੰਦ ਪੈ ਗਿਆ ਨਹੀਂ ਕਿਦਾਂ ਬੋਟਾ ਇਹਨਾਂ ਨੂੰ ਪਾਵਾਂ ਪਾਰ ਹੂੰ ਠੀਕ ਹੈ ਅਬ ਲਓ ਤੇ 12 ਦਾ ਹੀ ਸਰਕਾਰਾਂ ਹੀ ਫਲਾਉਂ ਰਹੀਆਂ ਨਸ਼ਾ ਹਾਂ ਤੇ ਖਤਮ ਕਿਵੇਂ ਹੋਊਗਾ ਬੱਸ ਮਹਾਰਾਜ ਜੀ ਇਹ ਕਿਰਪਾ ਜੇ ਦੇ ਜੇ ਅਮਰਪਾਲ ਨੂੰ ਆਣ ਪਿੰਡ ਦਾ ਵੀ ਚਲੋ ਭਲਾ ਆ ਜੂ ਲਾਗੇ ਲਾਗੇ ਹੋਰ ਪਿੰਡਾਂ ਦਾ ਵੀ ਭਲਾ ਜੀ ਹੂੰ ਪਿੰਡ ਦੀ ਕਿੰਨੀ ਵੋਟ ਹੈਗੀ ਯਾਰ ਕੋਟ ਜਿਆਦੀ ਆ ਠੀਕ ਜਿਆਦੀ ਹੋਣੀ ਚਲੋ 1500 ਪੈ ਜੂਗੀ ਯਾਰ ਵੋਟ ਕਿੰਨੀ 1000 ਵੋਟ ਮੁੰਡੇ ਮਰਦੇ ਜਾਂਦੇ ਜੀ ਪਿੰਡ ਨਸ਼ੇ ਦਾ ਹਾਂਜੀ ਪਿੰਡ ਦੇ ਮਰਿਆ ਹੁੰਦਾ ਜੀ ਤੁਹਾਡੇ ਬਾਅਦ ਥੋੜੇ ਦਿਨ ਬਾਅਦ ਅੱਜ ਥੋੜੇ ਦਿਨ ਅੱਗੇ ਅੱਛਾ ਅੱਛਾ ਉਦੋਂ ਤਾਂ ਅਮਰਤ ਧਾਰੀ ਬਹੁਤ ਬਣ ਗਿਆ ਸੀ ਨਾ ਜਦੋਂ ਚੱਲੇ ਸੀ ਹਾਂਜੀ ਉਦੋਂ ਤਾਂ ਵੀ ਟੈਂਡਾ ਵੀ ਉਦੋਂ ਵੀ ਨਸ਼ੇ ਦਾ ਵੀ ਫਰਕ ਪੈ ਗਿਆ ਸੀ ਪੁਲਿਸ ਤਾਂ ਨਹੀਂ ਆਈ ਉਦੋਂ ਬਾਅਦ ਉਸ ਤੋਂ ਇੱਕ ਅੱਧੀ ਰਾਤ ਮਾਰਿਆ ਗਿਆ ਇੱਕ ਦੋ ਵਾਰ ਹਾਂਜੀ ਤੇ ਲਾਰ ਕਿਵੇਂ ਬਣਦੂ ਪਰ ਉਹੋ ਜਿਹੜੀ ਪਹਿਲਾਂ ਬਣਦੀ ਸੀ ਲੱਗਦਾ ਬਣੂਗੀ ਬਨੂਗੀ ਹਾਂਜੀ ਕਲੂਰਸਾ ਵਾਲਿਆਂ ਨੇ ਪੰਥ ਕਾ ਤੇ ਅੱਗੇ ਜਦੋਂ ਬੀਬੀ ਖਲੜਾ ਨੂੰ ਰਹਾ ਦਿੱਤਾ ਸੀ ਪਰ ਜਦੋਂ ਪਿਛਲੇ ਸਮੇਂ ਦੇ ਵਿੱਚ ਸਰਦਾਰ ਸਿੰਘ ਜੀ ਸਿੰਘ ਮਾਨ ਨੂੰ ਜਤਾਇਆ ਵੀ ਸੀ ਕਿ ਇਹਨਾਂ ਨੂੰ ਹਾਂਜੀ ਹਾਂਜੀ ਅਮੀਂਦਾਬਾਦੀਆਂ ਰੱਖਦੇ ਤੇ ਲੋਕ ਹਾਂਜੀ ਐਤ ਕੀ ਬਨੂਗਾ ਚਾਹੀਦੀ ਆ ਜੀ ਬੋਟ ਅਮਰ ਤੋਂ ਪਾ ਲੂ ਪਾਣੀ ਚਾਹੀਦੀ ਆ ਜੀ ਤੇ ਬਲਟੋਏ ਜੀ ਕਹਿੰਦੇ ਅਸੀਂ ਵੀ ਬੜਾ ਕੁਝ ਕੀਤਾ ਪੰਥ ਲਈ ਬੇਸ਼ੱਕ ਜੀ ਵੋਟਾਂ ਦੇ ਐਨਐਸਏ ਸਾਡੇ ਤੇ ਵੀ ਲੱਗੀ ਰਹੀ ਐ ਐਨਐਸਏ ਕਿੱਡੀ ਗੱਲ ਐ ਸਾਰਾ ਝੂਠ ਬੋਲੀ ਜਾਂਦੇ ਪਟਾਂਗਾਂ ਨੂੰ ਤੇ ਪੌਣੀਆਂ ਕਾਲੀਆਂ ਨੂੰ ਕੱਟੀਆਂ ਪੰਥੜੀ ਸਾਰਾ ਕੁਝ ਕੀਤਾ ਕੱਟੀ ਹੋ ਗਈ ਇਹਦੇ ਉਧਰ ਛੋਟੇ ਹਨ ਨੂੰ ਪਤਾ ਨਹੀਂ ਹਾਂ ਪਰ ਵੋਟਾਂ ਨੂੰ ਨਹੀਂ ਪਾਣੀਆਂ ਨਹੀਂ ਪੈਂਦੀਆਂ ਸਾਰਾ ਵੋਟਾ ਕਿੱਥੋਂ ਪਾਣੀਆਂ ਕਾਂਗਰਸ ਥੋੜੀ ਬੋਟੀ ਬੋਟ ਖਰੀਦ ਸਕਦੀ ਐ ਥੋੜੀ ਬੋਤੀ ਪਰ ਵੋਟ ਕਿੱਥੋਂ ਐਦਾਂ ਪੈਣੀ ਵੋਟਾਂ ਨਾ ਕਾਂਗਰਸ ਨੂੰ ਨਾ ਕਾਲੀਆਂ ਨੂੰ ਤੇ ਆਪ ਨੂੰ ਆਪ ਨੂੰ ਕਿੱਥੋਂ ਆਪਦਾ ਬਿਲਕੁਲ ਫੱਟੀ ਪੋਚੀ ਗਈ ਐ ਸਮਝ ਲਓ ਤੇ ਅੱਛਾ ਕਾਲੀਆਂ ਦੇ ਕਹਿੰਦੇ ਮਾਝੇ ਦੇ ਵਿੱਚ ਗੜ ਜਰਨੈਲ ਬੈਠਾ ਉਹਨਾਂ ਦਾ ਜਰਨੈਲ ਬੈਠਾ ਬੈਠਾ ਰਹੇ ਹਾਂ ਪਰ ਬੋਟਾ ਕਾਲੀਆਂ ਨੂੰ ਮੁਸ਼ਕਲ ਆ ਮੁਸ਼ਕਲ ਆ ਹਾਂਜੀ ਅੱਛਾ ਓਹ ਲਾ ਪਪੂ ਬੋਟਾਂ ਦਾ ਵਰਖਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਦੇ ਮਾਹੌਲ ਦੇ ਵਿੱਚ 100% ਅਮਰਪਾਲ ਸਿੰਘ ਜੀ ਦੀ ਵੇਵ ਚੱਲਣ ਰਹੀ ਆ ਉਹਦੇ ਸਬੰਧ ਚ ਮੈਂ ਇੱਕ ਸੁਜੈਸ਼ਨ ਦੇਣਾ ਚਾਹੁੰਦਾ ਸਮੂਹ ਵਿਰਸਾ ਵਾਚ ਪੰਜਾਬ ਪਾਰਟੀ ਨੂੰ ਜਿਵੇਂ 1999 ਦੇ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਨੇ ਜਿੰਨਾ ਜਿੰਨਾ ਉਮੀਦਵਾਰਾਂ ਦੀ ਹਮਾਇਤ ਕੀਤੀ ਉਹ ਸਾਰੇ ਜਿੱਤ ਗਏ ਉਸ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਇਸ ਪਾਵਰ ਦਾ ਪਤਾ ਹੀ ਨਹੀਂ ਸੀ ਦੂਜੀਆਂ ਪਾਰਟੀਆਂ ਦੇ ਬੰਦੇ ਜਿੱਤ ਗਏ ਜਿਵੇਂ ਕਾਂਸ਼ੀ ਦਾ ਮਰ ਗਏ ਹੁਣ ਵੀ ਉਸੇ ਤਰ੍ਹਾਂ ਦੀ ਹੀ ਵੇਵ ਹੈ ਮੈਂ ਚਾਹੁੰਦਾ ਹਾਂ ਕਿ ਵਾਪਸ ਪੰਜਾਬ ਵਾਪਸ ਪਾਰਟੀ ਦੇ ਵਾਪਸ ਪੰਜਾਬ ਪਾਰਟੀ ਦੇ ਜਿੰਨੇ ਵੀ ਮੈਂਬਰ ਆ ਸਾਰੀਆਂ ਸੀਟਾਂ ਤੇ ਖਲੋਣ ਤੇ ਤਾਂ ਜੋ ਆਪਾਂ ਵੱਧ ਤੋਂ ਵੱਧ ਆਪਣੀਆਂ ਸੀਟਾਂ ਲੈ ਕੇ ਤੇ ਆਪਣੇ ਵਾਪਸ ਪੰਜਾਬ ਦੇ ਵਾਪਸ ਬਣ ਸਕੀਏ ਤੁਹਾਡਾ ਹਲਕਾ ਵੀ ਇੰਦਰੀ ਜਿਹਾ ਹੁੰਦਾ ਹਾਂ ਹਾਂ ਮੈਂ ਹਾਂਜੀ ਮੈਂ ਜੰਡਿਆਲਾ ਗੁਰੂਪੁਰਾ ਜੀ ਅੱਛਾ ਤੇ ਕੀ ਆ ਹਸਬਕ ਤੱਕ ਕੀ ਆ ਉੱਥੇ ਉੱਥੇ 100% ਜਿਹੜੀ ਵੇਵ ਆ ਕੇਵਲ ਤੇ ਕੇਵਲ ਅਮਰਤਪਾਲ ਦੀ ਚੱਲ ਰਹੀ ਆ ਬਿਰਸਾ ਸਿੰਘ ਬਲਟੋਹਾਰੀ ਕਹਿੰਦੇ ਅਸੀਂ ਉਹ ਜ਼ੀਰੋ ਆ ਉਹਨਾਂ ਤੇ ਲੋਕ ਮਨ ਮਨ ਪੱਕੇ ਦੀ ਗਾਲ ਕੱਢਣ ਡਿਆ ਬਲਟੋਹੇ ਨੂੰ ਹਾਂਜੀ ਕਾਰਨ ਕਾਰਨ ਉਹਦੀਆਂ ਕਰਤੂਤਾਂ ਹੂੰ ਉਹ ਤੇ ਜਾ ਕੇ ਬੀਬੀ ਜੀ ਨੂੰ ਉੱਥੇ ਮਿਲਿਆ ਇੱਕ ਦਿਨ ਜਿੱਥੇ ਧਰਨਾ ਲੱਗਾ ਸੀ ਉੱਥੇ ਜਾ ਕੇ ਉਹਨੇ ਆਖਿਆ ਵੀ ਮੈਨੂੰ ਲੋਕ ਗਾਲਾਂ ਵੜੀਆਂ ਕੱਢਦੇ ਇਹਨਾਂ ਨੂੰ ਆਖੋ ਵੀ ਬੰਦ ਕਰਨਾ ਹੂੰ ਤੇ ਉਹ ਕਹਿੰਦੀ ਬੀਬੀ ਜੀ ਜਾਂ ਬਾਕੀ ਕਹਿਣ ਲੱਗੇ ਵੀ ਇਹ ਸਾਡਾ ਕੀ ਦੋਸ਼ ਹੈ ਹੂੰ ਤੁਸੀਂ ਲੋਕਾਂ ਨੂੰ ਆਖੋ ਅਸੀਂ ਤਾਂ ਨਹੀਂ ਤੁਹਾਨੂੰ ਗਾਲਾਂ ਕੱਢਣ ਡੈ ਹੂੰ अच्छा हां जी ਤੇ ਬਾਕੀ ਤੁਸੀਂ ਸਾਰਾ ਇਲਾਕਾ ਜਿੱਥੇ ਮਰਜ਼ੀ ਚੱਲ ਜਾਓ ਤੁਹਾਨੂੰ ਇਹੋ ਹੀ ਵੇਵ ਮਿਲੂਗੀ ਕਿ ਅਮਰਪਾਲ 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 ਜਿੰਦਾਬਾਦ ਤੇ ਕਾਗਜ਼ਾਂ ਦੀ ਕੋਈ ਗੱਲ ਨਹੀਂ ਪੈਂਦਾ ਵੇਖੋ ਜੀ ਇਹਦੇ ਬਾਰੇ ਮੈਨੂੰ ਜਿਆਦਾ ਨਹੀਂ ਪਤਾ ਪਰ ਜਿਹੜੇ ਰਾਜਦੇਵ ਜੀ ਐਮਪੀ ਸਾਹਿਬ ਉਹਨਾਂ ਦੀ ਵਲਡਿੰਗ ਸੁਣੀ ਆ ਵੀ ਮਤਲਬ ਵੀ ਕੋਈ ਨਹੀਂ ਕਿ ਸਾਡੇ ਪੇਪਰ ਜਿਹੜੇ ਆ ਉਹ ਕੈਨਸਲ ਹੋ ਜਾਣਗੇ ਉਹ ਕਹਿੰਦੇ ਸਾਡੇ 100% ਪੇਪਰ ਜਿਹੜੇ ਉਹ ਸਹੀ ਹੋਣਗੇ ਕੋਈ ਚੱਕਰ ਨਹੀਂ ਸਾਨੂੰ ਤੁਸੀਂ ਜਿਹੇ ਏਰੀਆ ਤੋਂ ਵੀਰੇ ਹਾਂ ਜੀ ਹਾਂ ਜੀ ਕੀ ਹਿਸਾਬ ਕਿਤਾ ਵੋਟਾਂ ਦਾ ਫਿਰ ਇੱਧਰ ਹਾਂ ਜੀ ਵਧੀਆ ਜੀ ਬਹੁਤ ਵਧੀਆ ਅੱਛਾ ਕੌਣ ਜਿੱਤ ਰਿਹਾ ਫਿਰ ਭਾਈ ਅਮਰਪਾਲ ਜੀ ਹਾਂ ਹਾਂ ਜੀ ਜਿੱਤ ਰਿਹਾ ਹਾਂ ਜੀ 100% ਤੁਹਾਡਾ ਹਲਕਾ ਕਿਹੜਾ ਪੈਂਦਾ ਆਪਣਾ ਬਾਬਾ ਕਾਲਾ ਜੀ ਬਾਬਾ ਬਕਾਲੇ ਚ ਕੀ ਹਿਸਾਬ ਕਿਤਾ ਵਾ ਬਹੁਤ ਵਧੀਆ ਰਿਸਪੌਂਸ ਅੱਛਾ ਹਾਂ ਹਾਂ 100% ਆ ਜੀ ਪੂਰੇ ਸਰਦੇ ਹੋ ਗਏ ਇਥੇ ਕਮਾਂ ਦਾ ਇੰਜ ਕੀ ਲੋਕ ਕੀ ਕਹਿੰਦੇ ਆ ਲੋਕ ਜਿੰਨੂੰ ਪੁੱਛੋ ਬਸ ਭਾਈ ਅਮਰਪਾਲ ਜੀ ਭਾਵੇਂ ਸੋਸ਼ਲ ਮੀਡੀਆ ਦਾ ਵੇਖ ਲਓ ਭਾਵੇਂ ਗਰਾਊਂਡ ਲੈਵਲ ਤੋਂ ਵੇਖ ਲਓ ਹਮਾਰੇ ਪਾਸੇ ਆਪਣਾ ਭਾਈ ਅਮਰਪਾਲ ਭਾਈ ਸਭ ਦਾ ਹੀ ਆ ਆਦਨ ਕੇ ਸਾਰੇ ਹਲਕੇ ਵੋਟ ਉੱਥੇ ਨੌਂ ਦਿਨਾਂ ਹੀ ਹਾਂਜੀ ਵੇਖੋ ਹੁਣ ਬਾਕੀ ਲੋਕ ਕਹਿ ਰਹੇ ਤੇ ਰੇ ਆ ਕੀ ਉਹ ਕਪੂਰਥਲਾ ਏਰੀਆ ਕੀ ਕਹਿੰਦਾ ਕਪੂਰਥਲੇ ਵਾਲਿਆਂ ਨੇ ਵੀ ਹੋਈ ਸੀ ਇਹ ਗੱਲ ਉਹ ਕਹਿੰਦੇ ਥੋੜਾ ਪ੍ਰਚਾਰ ਦੀ ਲੋੜ ਆ ਬਾਕੀ ਸਾਇਲੈਂਟ ਵੋਟ ਕਹਿੰਦੇ ਉੱਧਰ ਹੈਗੀ ਆ ਕਾਫੀ ਹੂੰ ਹਾਂ ਬਾਕੀ ਦੇਖਦੇ ਹਾਂ ਜੋ ਠੀਕ ਹੈ ਜੀ ਤਾਂ ਹਾਂ ਤੇ ਇਦਾਂ ਲੱਗਦਾ ਜੀ ਵੀ ਕਾਂਗਰਸ ਨੇ ਬਾਜ਼ੀ ਮਾਰ ਜਾਣੀ ਆ ਅੱਛਾ ਅਕਾਲੀ ਧਰੇ ਦੀਆਂ ਵੋਟਾਂ ਦੋਹਰ ਗਣੇ ਵੰਡੀਆਂ ਜਾਣੀਆਂ ਹਾਂ ਅਕਾਲੀਆਂ ਨੇ ਪੰਥੀ ਵੰਡੀਆਂ ਜਾਣੀਆਂ ਹਾਂ ਅੱਛਾ ਤੇ ਅੱਗੇ ਵੀ ਉਹ ਕੰਮ ਹੋਇਆ ਰੂਸ ਹਵਲ ਕਿਦੋਂ ਹਾਂ ਇਹ ਮਤਲਬ 2 ਲੱਖ ਤੇ 50000 ਵੋਟ ਪੈ ਗਈ ਬੀਬੀ ਖਲੜਾ ਨੂੰ ਤੇ 3 ਲੱਖ ਕੋ 10000 ਪੈ ਗਈ ਹੈਗੀ ਬੀਬੀ ਜ਼ਗੀਰਕੌਰ ਨੂੰ ਤੇ 4 ਲੱਖ ਤੇ 52000 ਰੁਪਿਆ ਅੰਡੇ ਪਾਸਾ ਨੂੰ ਪੈ ਗਈਆਂ ਹੈ 1.5 ਲੱਖ ਵੀ ਦਿੱਤੇ ਆ ਹਾਂ ਇਹੋ ਕੰਮ ਹੋਣਾ ਜੀ ਅੱਛਾ ਤੇ ਦੂਜਾ ਆਮ ਆਦਮੀ ਪਾਰਟੀ ਇੱਕ ਬੰਦਾ ਖੜਦਾ ਨਾ ਇੱਕ ਬੰਦਾ ਹਾਂ ਜਿੱਦਾਂ ਅਕਾਲੀ ਦਲ ਯਾ ਸਾਡੇ ਪਿੰਡ ਦਾ ਭਾਈ ਅਮਰਤਪਾਲ ਸਿੰਘ ਖਾਲਸਾ ਵੀ ਖਲੋਤੇ ਆ ਇੱਕ ਬੰਦਾ ਖੜਦਾ ਤੇ ਫੇਰ ਜਿੱਤ ਪੱਕੀ ਹੀ ਕਾਲੀਆਂ ਜੀ ਹੂੰ ਫੇਰ ਜਿੱਤ ਪੱਕੀ ਹਾਂ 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 ਫੇਰ ਜਿੱਤ ਪੱਕੀ ਹੀ ਹੁਣ ਅਨੇ ਆਮ ਆਦਮੀ ਪਾਰਟੀ ਦਾ ਨਾਂ ਨੂੰ ਘਟਿਆ ਜੀ ਅੱਛਾ ਹਾਂ ਆਮਾਨੀ ਪਾਟੀ ਦਾ ਨਾ ਨਹੀਂ ਗਾਦ ਲਾਲਜੀਤ ਪੁੱਲਰ ਦਾ ਮਸ਼ਾਲਾ ਮਾਰਦਾ ਫਿਰਦਾ ਕਦੇ ਨਹੀਂ ਨਹੀਂ ਸ਼ਾਲਾ ਸ਼ਾਲਾ ਯਾਰਾ ਮੁਸ਼ਕਲ ਆ ਕਾਮਲੀ ਨਾ ਭਾਜੀ ਉਹਦਾ ਕਹਿੰਦੇ ਕਿ ਬੱਲੇ ਬੱਲੇ ਕਰਾ ਦਿੱਤੀ ਹੈ ਨਹੀਂ ਨਹੀਂ ਬਿਆਨ ਨਹੀਂ ਕਰਾਉਂਦੇ ਕਿੰਨੇ ਆ 7 ਐਮਐਲ ਜਿੱਤੇ ਹੋਏ ਆ ਸੀਰੀਏ ਚੋਂ ਭਾਜੀ ਐਮਐਲਏ ਦੇ ਤੇ ਸਾਰੇ ਸਾਰੇ ਐਮਐਲਏ ਨੇ ਤੇ ਜਿੱਤੇ ਹੀ ਸਿਮਰਜੀਤ ਸਿੰਘ ਮਾਨ ਫਿਰ ਜਿੱਤ ਗਿਆ ਹੈ ਹਾਂ ਇੱਕ ਸਮਰੂਹ ਤੋਂ ਇਹ ਨਹੀਂ ਗੱਲ ਹੁੰਦੀ ਮਨ ਲੋਕਾਂ ਦੇ ਮੂਡ ਬਦਲਣ ਦੀ ਗੱਲ ਆ ਨਾ ਮੂਡ ਬਦਲਣ ਦੀ ਗੱਲ ਆ ਜਿਹੜੀ ਕਾਂਗਰਸ ਦੀ ਵੋਟ ਆ ਉਹ ਆ ਪੱਕੀ ਵੋਟ ਉਹ ਕਾਂਗਰਸ ਨੂੰ ਪੈਣੀ ਆ ਅੱਛਾ ਉਹ ਵੋਟ ਬਦਲਦੀ ਬਹੁਤ ਔਖੀ ਆ ਜੀ ਹੂੰ ਮਤਲਬ ਕਿ ਉਹਨਾਂ ਦੀ ਪੱਕੀ ਰਹਿ ਗਈ ਪੱਟਪਟ ਹੋ ਗਈ ਜਿਹੜੀ ਉਹ ਉਹਨਾਂ ਦੀ ਬੋਟ ਪੱਕੀ ਆ ਗਈ ਤੇ ਜੀਰਾ ਆ ਗਿਆ ਫਿਰ ਆਹ ਕਿ ਚਿਹਰਾ ਕਿਉਂ ਬਦਲਦਾ ਕਿਤੇ ਕੰਮ ਕਮ ਡਿੰਪਾ ਵੀ ਨਹੀਂ ਆਇਆ ਨੇ ਨੇ ਦੇਪਰੇ ਕੰਮ ਬਹੁਤ ਕੀਤੇ ਜੀ ਹਾਂ ਆ ਸਾਡੇ ਪਿੰਡ ਦੀ ਆ ਵੀ ਸੜਕ ਪ੍ਰਧਾਨ ਮੰਤਰੀ ਯੋਜਨਾ ਚ ਪਵਾਈ ਹੁੰਨੇ ਬੈਗ ਨੂੰ ਹਾਂ ਜੀ ਦੇਪਰੇ ਬਹੁਤ ਕੰਮ ਕੀਤੇ ਆ ਜੀ ਅੱਛਾ ਹਾਂ ਬਾਕੀ ਸਾਡੇ ਪਿੰਡ ਦੀ ਤੇ ਬਹੁਤ ਮਤਲਬ ਬਹੁਤ ਮਤ ਕਰਦਾ ਛੱਡ ਗਿਆ ਮદાન ਐ ਕੀ ਕੀ ਗੱਲ ਇਹਦੇ ਬਾਰੇ ਜੀ ਹੁਣ ਹਾਈ ਕਮਾਂਡ ਨੂੰ ਪਤਾ ਹਾਈ ਕਮਾਂਡ ਆ ਜੀ ਉਹਨੇ ਕੋਈ ਮੰਤਰੀ ਬਣਨਾ ਦਿਖਾਈ ਉਹਦੇ ਹਾਈ ਕਮਾਂਡ ਦੀ ਗੱਲ ਸਾਡਾ ਹਾਈ ਕਮਾਂਡ ਦਾ ਫੈਸਲਾ ਜੀ ਸਾਡੇ ਪਿੰਡ ਕੰਮ ਬਹੁਤ ਕੀਤੇ ਜੀ ਸਰਵਜੀਤ ਜੀ ਦਾ ਮਾਰ ਕੇ ਕਿਹੜਾ ਜਿਵੇਂ ਨੇ ਦੇ ਹੁਣਾਂ ਕਾ ਦਰਬਾਰ ਸਾਹਿਬ ਮੱਥਾ ਟੇਕਿਆ ਕੱਲ ਦਰਬਾਰ ਸਾਹਿਬ ਮੱਥਾ ਟੇਕਿਆ ਕੱਲ ਹੀ ਅਲੇ ਟੇਡਾ ਲਾਣ ਹੋਇਆ ਵਾ ਹੂੰ ਦੋ ਤਿੰਨ ਬਗਵੰਤ ਮਾਨ ਨੇ ਫਿਰ 2 ਤੋਂ 16 ਚ ਬਦਲਾ ਨਹੀਂ ਆਇਆ ਬਈ ਹਾਂਜੀ ਉਹ ਕਹਿੰਦੇ ਨਸ਼ਾ ਖਤਮ ਕਰਤਾ ਕਰ ਮੈਂ ਨਾ ਬਹੁਤ ਕੀਤੇ ਬਹੁਤ ਕੰਮ ਖਰਾਬ ਕੀਤੇ ਜਿੰਨੇ ਭਗਵੰਤ ਮਾਨ ਨੇ ਕੀਤੇ ਨਸ਼ਾ ਨਹੀਂ ਕੋਈ ਨਸ਼ਾ ਕੋਈ ਨਹੀਂ ਬੰਦ ਜੀ ਨਸ਼ਾ ਆ ਵੇਖੋ ਜਿਹੜੇ ਆ ਜੀਰੋ ਬੈਲੈਂਸ ਕਰਤੇ ਆ ਨਾ ਮੀਟਰ ਉਹ ਵੀ ਕੰਮ ਖਰਾਬ ਕੀਤਾ ਨੇ ਕਿਉਂ ਲੋਕੀ ਜਿਹੜੇ ਦਿਹਾੜੀ ਜਾਂਦੇ ਉਹ ਵੀ ਨਹੀਂ ਜਾਂਦੇ ਵੇ ਹੋਏ ਇਹਹੀਂ ਇੱਕ ਨਾਰਮਲ ਘਰ ਤੋਂ ਆ ਕੋਈ امیر ਨਹੀਂ ਗੇ امیر ਨਹੀਂ ਇਹ ਬਹੁਤ ਫੈਸਲਾ ਗਲਤ ਲਿਆ ਜੀ ਕਿਤੇ ਬਿੱਲ ਨਹੀਂ ਮਾਫ ਹੋਣਾ ਚਾਹੀਦਾ ਇੱਕ ਬੀਬੀਆਂ ਦਾ ਬੱਸਾਂ ਦਾ ਕਿਰਾਇਆ ਨਹੀਂ ਮਾਫ ਹੋਣਾ ਚਾਹੀਦਾ ਬੀਬੀਆਂ ਕਹਿੰਦੀਆਂ ਯਾਰ ਯਾਰ ਹੋਰ ਚਾਹੀਦਾ ਨਹੀਂ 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 ਕਿਰਾਇਆ ਘੱਟ ਕਰ ਦੇ ਕਾਰ ਛੱਡ ਕੇ ਚੱਲ ਜਾਣ ਇੱਕ ਮਿੰਟ ਕਿਰਾਇਆ ਜੀ ਘੱਟ ਕਰ ਦੇ ਹੁਣ ਬੱਸਾਂ 'ਚ ਕਿਤੇ ਖਲੋਣ ਨੂੰ ਜਗ੍ਹਾ ਨਹੀਂ ਮਿਲਦੀ ਬਹੁਤ ਬੁਰੀ ਹਾਲਤ ਵਾ ਬੀਬੀਆਂ ਘਰ ਛੱਡ ਜਾਣੀਆਂ ਛੱਡ ਜਾਣਾ ਜਦੋਂ ਆਪਾਂ ਐਸ ਕਿਰਾਏ ਆ ਲਕਤ ਤੋੜ ਕੇ ਗਈ ਆ ਮੇਰੀ ਜਨਾਨੀ ਆਉ ਬੈਠੀ ਲੱਦਰਾਂ ਦੇ ਵਿੱਚ ਉਹਦਾ ਗੱਲਿਆ ਹਾਂ ਮੇਰੇ ਆਖਿਆ ਕਰ ਤੂੰ ਨਾ ਜੀ ਵਾਹ ਵਾਹ ਉਹ ਜੀ ਗੱਲ ਇਹਦਾ ਨਾ ਜਿੱਦਾਂ ਹੁਣ ਅੰਮ੍ਰਿਤ ਇਹ ਤੁਹਾਨੂੰ ਕਿੰਨ ਲੋ ਵੀ ਅੰਮ੍ਰਿਤਸਰ ਦਾ ਕਿਰਾਇਆ ਹੁਣ ਇੱਥੋਂ 45 ਜਾਂ 50 ਰੁਪਈਆ ਮੇਰੇ ਖਿਆਲ ਚ ਬਸ ਪਾਏ ਇੰਨਾ ਕਿ 50 ਤੇ ਜੇ ਉਹ ਹੀ 30 ਕਰ ਦਿੰਦੇ ਹਾਂ ਤੇ ਸਰਕ ਨੂੰ ਫਾਇਦਾ ਹੈ ਮਤਲਬ ਸਾਡਾ ਕਹਿੰਦਾ ਮਤਲਬ ਸੀਗਾ ਵੀ ਪੂਰੀ ਖੋਲਣੀ ਹੋਣੀ ਚਾਹੀਦੀ ਪੂਰੀ ਖੁੱਲ ਕੇ ਸਵਾਇਆ ਕਰ ਦਿੰਦੇ ਸਵਾਇਆ ਕਰ ਦਿੰਦੇ ਮਤਲਬ ਘੱਟ ਕਰ ਦੇ ਬੱਤੀ ਦੇ ਰੇਟ ਜਿੱਦਾਂ ਚਲੋ ਚੰਨੀ ਸਾਹਿਬ ਨੇ ਕੀਤੇ ਹੀ ਇਹ ਹੋਰ ਘਟਾ ਦਿੰਦੇ ਘਟਾ ਦਿੰਦੇ ਹਾਂਜੀ ਇਹ ਆਲ ਰਾਉਂਡ ਵੇਖੀਏ ਫਿਰ ਸਰਕਾਰ ਕਿਹੜੀ ਚੰਗੀ ਆਪਣੀ ਤੇ ਘਰ ਘਰ ਤੇ ਭਾਂਜੋ ਬੁੜੀਆਂ ਲੈ ਗਈਆਂ ਵਾ ਬੱਤੀ ਵਾਲੇ ਚੁੱਲ੍ਹੇ ਪਾਵੇਂ ਬੱਤੀ ਦਾ ਲਾਈ ਜਾਣ ਤੁਹਾਨੂੰ ਸਿੱਧੀ ਗੱਲ ਦਸੀਏ ਸਹੀ ਗੱਲ ਹੈ ਉਹ ਭਾਂਜੋ ਕਰੰਟ ਲਾ ਕੇ ਮਰ ਜਾਣ ਵੀ ਬੱਤੀ ਫਰੀ ਆ ਜੀ 600 ਜੂਟਨਸ ਜੀ ਤੇ ਬੱਤੀ ਚਲੋ ਮਤਲਬ ਬਈਲੇ ਜੀ ਆਪਾਂ ਰੋਟੀ ਰੱਟੀ ਖਾਣੇ ਆ ਸਭ ਕੋ ਕਰਦੇ ਤੇ 500 ਰੁਪਇਆ ਮਹੀਨੇ ਦਾ ਬਿੱਲ ਵੀ ਰੇਟ ਘਟੋਨੇ ਚਾਹੀਦੇ ਹਰ ਇੱਕ ਚੀਜ਼ ਦੇ ਸੂਤ ਨਹੀਂ ਕੋਈ ਚਾਹੀਦਾ ਹੈ ਘੱਟਦੀ ਤਾਂ ਹਾਲ ਹਾਂਜੀ ਰੇਟ ਘਟੋਨੇ ਚਾਹੀਦੇ ਆ ਜੀ ਮੁਫਤ ਖੋਰ ਕੋਈ ਬਿਲਕੁਲ ਬੰਦ ਹੋਣੀ ਚਾਹੀਦੀ ਆ ਮਹਿੰਗਾਈ ਘਟ ਹੋਵੇ ਉਹ ਤੇ ਮਹਿੰਗਾਈ ਘਟ ਸਾਡੇ ਤੇ ਇਹ ਵਿਚਾਰ ਆ ਜੀ ਹੁਣ ਸਾਡੇ ਨੂੰ ਪੈਸੇ ਚੰਗੇ ਫਿਰ ਅਮਰਪਾਲ ਦੀ ਇੱਕ ਬੰਦ ਹੀ ਗੱਲਬਾਤ ਦਿਸਦੀ ਹੈ ਕਿ ਨਹੀਂ ਇਹਦੀ ਉੱਤੇ ਕਿਰਪਾ ਹੋ ਜੂ ਮਹਾਰਾਜ ਦੀ ਆਪੇ ਸਜੇ ਪਾ ਜਮਾ ਕਾਰਨ ਕਰਨ ਵਾਲਾ ਹਾਂਜੀ ਬੋਟ ਤੇ ਨੂੰ ਭਾਈ ਜਾਨੀ ਕਾਫੀ ਬੋਟ ਪੈਗਣੀਆਂ ਬਹੁਤ ਪਊਗੀ ਬੋਟ ਬੜੋਕਰ ਨੂੰ ਹੋ ਕਾਰਨ ਦੱਸਿਆ ਵੀ ਕਿ ਇੱਕ ਖਰੋਂਦਾ ਫਿਰ ਪੱਕੀ ਜਿੱਤੀ ਸੀ। ਹੂੰ ਇਹ ਕਾਲੀਦਾਲੀ ਮੈਦਾਨ ਛੱਡ ਜਾਂਦਾ। ਹਾਂ ਚਲੋ ਇਹਨੂੰ ਖਿਲਾਰ ਦਿੰਦੇ। ਇਹ ਤੇ ਪੱਕੀ ਜਿੱਤੀ। ਤੇ ਹੁਣ ਤੇ ਆਣਾ 6.5 ਦੇ ਚ ਕੰਮ ਹੋਗਾ ਕਿ ਪਿਛਲੇ ਈ ਹੋਇਆ ਵਾ ਨਾ। ਹੂੰ ਜੇ ਦੋਨਾਂ ਦੀਆਂ ਵੋਟਾਂ ਬੀਬੀ ਜ਼ਗੀਰ ਕੋਰ ਦੀਆਂ ਤੇ ਇਹਦੀਆਂ ਵੋਟਾਂ ਵੇਦੇ ਖਲੜਦੀਆਂ ਤੇ 5 ਲੱਖ ਤੋਂ ਉੱਪਰ ਹੀ। ਹੂੰ ਹਾਂ ਸਹੀਆਂ। ਹਾਂਜੀ ਸਹੀਆਂ। ਤੇ ਇਹ ਵੀ ਇੱਕ ਇੱਕ ਹੁੰਦਾ ਦੀ ਪੱਕੀ ਹੀ ਜਿੱਤ। ਹੂੰ ਪੱਕੀ ਜਿੱਤ ਸੀ। ਹਾਂਜੀ ਕੀ ਕਤਨ ਹੈ ਨਹੀਂ ਖਤਮ ਫਿਰ ਇਧਰ ਨਹੀਂ ਨਹੀਂ ਨਸ਼ਾ ਕੋਈ ਖਤਰਾ ਦਾਈਆਂ ਭਾਜੀ ਬੜਾ ਖਦਮ ਹੋ ਲੈ ਜਿਹਦੇ ਇੱਕ ਵਾਰਾਂ ਚੰਗ ਚ ਚੱਲ ਗਿਆ ਔਰ ਜੀ ਸਾਡ ਸਾ ਉਹ ਜਨਾਨੀ ਵੇਚਣ ਲਈ ਆ ਉਹਨਾਂ ਦੀ ਜਿਹੜੇ ਪੱਟਾਂ ਜੋਰ ਹੋ ਗਈਆਂ ਹਾਂ ਸਾਡੇ ਪਿੰਡ ਵਿੱਚ ਗੰਡਿਆ ਚਲੋ ਤੁਹਾਨੂੰ ਜਲੂਪਰ ਹਾਂ ਘਰ-ਵਕਾਰ ਨੇ ਤੁਹਾਨੂੰ ਇੱਕ ਨਸ਼ਾ ਪਾਉ ਗੋਲੀਆਂ ਗੋਲੀ ਛੱਕਾ ਸਮੈਗ ਸਭ ਕੁਝ ਗੰਡਿਆ ਵਾ ਹੂੰ ਬੇੜਾ ਹੀ ਗਰਕ ਕੀਤਾ ਜਿਹੜਾ ਗਰਕ ਹੋ ਗਿਆ ਬੁਰਾ ਹਾਲ ਬੰਕੇ ਦਿਹਾੜੀ ਅੱਛਾ ਮਸੇਲੇ ਦੀ ਯਾਤਰਾ-ਤਰਾ ਕਰੀ ਜਾਂਦੀ ਦੁਨੀਆ ਹਾਂ ਮੈਂ ਨਾਲੇ ਸਾਡੇ ਬਾਲਾ ਨਹੀਂ ਕਿੰਨਾ ਕੋ ਮੁੰਡੇ ਪਿੰਡ ਦੇ ਅੱਛਾ 15 ਦਿਨ ਹੀ ਜਮਾਨਤ ਤੇ ਆ ਗਿਆ ਮੁੰਡਾ ਉਹ ਵੇਚਣ ਵਾਲਾ ਵੇਚਣ ਵਾਲਾ 15 ਦਿਨ ਦੀ ਜਮਾਨਤ ਤੇ ਆ ਗਿਆ ਹਾਂ ਤੂੰ ਕਹਿੰਦਾ ਵੱਡੇ ਦਾ ਹੂੰ ਮੰਤਰੀ ਲੋਕ ਹੀ ਕਰਾਉਂਦੇ ਹੋਰ ਕੌਣ ਉਹ ਨਲੇ ਦੇ ਸੱਤੇ ਉਹਦੇ ਲੱਗੇ ਪਤਾ ਮੈਂ ਦੁੱਧ ਪਾਉਣਾ ਉੱਥੇ ਮੈਂ ਦੁੱਧ ਦਿੰਦਾ ਹਾਂ ਤੂੰ ਕੀ ਲੋੜ ਆ ਭਾਈ ਮਤਾ ਪਾ ਕੇ ਕੱਢਿਆ ਵਾ ਨਾਲੀਆਂ ਰੱਖੀਆਂ ਨੇ ਉਹ ਐਸੇ ਕਰਕੇ ਰੱਖੀਆਂ ਚੁਹਾਣ ਪਿੰਡ ਵਾ ਹੂੰ ਮੱਲੀਆਂ ਲੱਗੇ ਹੂੰ ਤੇ ਉੱਥੋਂ ਮਤਾ ਪਾ ਕੇ ਇਹਨਾਂ ਨੂੰ ਕੱਢਿਆ ਗਿਆ ਪਿੰਡ ਚੋਂ ਪੰਚਾਇਤ ਨੇ ਪੈਸੇ ਥਾਂ ਦੇ ਦੇ ਕੇ ਭਰ ਕੇ ਪਿੰਡੋਂ ਕੱਢ ਦੇ ਦਾਣ ਕੋਈ ਆਂਡੇ ਦਾ ਲਾਇਆ ਤੇ ਸ਼ਰە ਆਮ ਕੁੜੀਆਂ ਕੁੜੀਆਂ ਵਿਚੀ ਜਾਂਦੀਆਂ ਨੇ ਵਿਚੀ ਜਾਂਦੀਆਂ ਹੂੰ ਕਹਿੰਦੇ ਇੱਥੇ ਵੀ ਮੁੰਡਾ ਮਰਿਆ 14-15 ਸਾਲ ਦਾ ਥੋੜੇ ਜਿਹੇ ਮਰਿਆ ਜੀ ਮਰਿਆ ਜੱਟਾਂ ਦਾ ਜਮੀਂਦਾਰਾਂ ਦਾ ਹਾਂਜੀ ਹਾਂਜੀ ਉਹਦਾ ਜਿਹੜਾ ਇੱਥੇ ਨਾਲ ਹੀ ਗਾਹ ਜਾ ਕੇ ਘਰਦਿਆਂ ਨੇ ਬਹੁਤ ਕੋਸ਼ਿਸ਼ ਕੀਤੀ ਜੀ ਜਾ ਰਹੀ ਸੀਗਾ ਨੇ ਇੱਕ ਭਰਾ ਦੋ ਭਰਾ ਅੱਛਾ ਇੱਕ ਭੈਣਵਾ ਦੇ ਦੋ ਭਰਾ ਇਹਦਾ ਪਿਓ ਬਹੁਤ شریف ਬੰਦਾ ਸਾਰਾ ਪਰਿਵਾਰ ਹੀ ਸਨੀਫਾ ਜੀ ਉਹਨਾਂ ਦਾ ਪਹਿਲਾਂ ਵੀ ਇੱਕ ਮੁੰਡਾ ਮਰਿਆ ਸੀ ਉਹ ਕੋਟੀਗਾ ਲਾ ਕੇ ਓਹੋ ਉਹ ਇਹ ਇਹਦਾ ਬਿੱਕਾ ਕੀ ਚਾਚੇ ਦਾ ਜੀ ਲੱਗਦਾ ਪੁੱਤ ਹੈ ਨਾ ਉਹ ਚਾਂਦਾ ਚਾਂਦਾ ਮੁੰਡਾ ਸੀ ਅੱਛਾ ਜੀ ਤੇ ਹੁਣ ਰਾਜੂ ਚਾਂਦੇ ਵੀ ਦੋ ਸੀ ਚਾਂਦੇ ਮੁੰਡੇ ਬਿੱਕਾ ਮਰਿਆ ਸੀ ਅੱਛਾ ਆ ਦੋ ਤੇ ਸਾਡੇ ਪਿੰਡ ਦੇ ਪੰਜ 6 ਮੁੰਡੇ ਨੇ ਜਿਹਦੀ ਢੇੜ ਚੜ ਗਏ ਜੀ ਇੱਕ ਮੇਰਾ ਭਰਾ ਚੜਿਆ ਅੱਛਾ ਥੋੜੇ ਚਿਰ ਚ ਆ ਥੋੜੇ ਚਿਰ ਚ ਲਗਾਤਾਰ ਇੱਕ ਆ ਖਾਲ ਤੇ ਪਿਆ ਹੀ ਮੁੰਡਾ ਜਰਾ ਨੌਜਵਾਨ ਉਹ ਵੀ ਨਸ਼ੇ ਨਸ਼ੇ ਦਾ ਟੀਕਾ ਲਾ ਕੇ ਦੱਸ ਇੰਨਾ ਬੁਰਾ ਹਾਲ ਬੁਰਾ ਹਾਲ ਵਾ ਮਾਤ ਜਾ ਤਾਂ ਕਿਤੇ ਜਰਨੈ ਲਾ ਦੀ ਧਰਤੀ ਤੇ ਨਸ਼ੇ ਚ ਡੇਗ ਗਿਆ ਹੈ ਮੈਨੂੰ ਤਾਂ ਤੱਕਿਆ ਪਰ ਸਾਡੇ ਪਿੰਡ ਦੀ ਪੰਚਾਇਤ ਵੀ ਹੈ ਨਹੀਂ ਜੀ ਹੈ ਨਹੀਂ ਹੈ ਨਹੀਂ ਕਾਹੇ ਜੋਗੀ ਪੰਚਾਇਤ ਨਹੀਂ ਹੂੰ ਇਹ ਦੇ ਕੋਈ ਢਾਕ ਪਾਵੇ ਨਾ ਅਫਸਰ ਬੰਦਾ ਆਣ ਕੇ ਫੇ ਇਹਨਾਂ ਦਾ ਹੋ ਸਕਦਾ ਮਸਲਾ ਹੱਲ ਜਦਾਂ ਤੁਸੀਂ ਅਫਸਰ ਬੰਦੇ ਆਏ ਠੀਕ ਹੈ ਜੀ ਧੰਨਵਾਦ ਸ਼ੁਕਰੀਆ ਕੀ ਕਹਿੰਦਾ ਵੋਟਾਂ ਦਾ ਮੋਲ ਬਾਈ ਚਲੂਪੁਰ ਵਾਲਿਓ ਵੋਟਾਂ ਦਾ ਭਾਜੀ ਚੜਦੀ ਗਲਾਂ ਚੋਕੇ ਹਾਂ ਹਾਂਜੀ ਸਾਰਾ ਪਿੰਡ ਨਾਲ ਵਾ ਕਿੰਦੇ ਅਮਰਤਪਾਲ ਸਿੰਘ ਦੇ ਅੱਛਾ ਹਾਂਜੀ ਜਿਤਰੇ ਪੂਰਾ ਪੂਰਾ ਕੇ ਮਰਤਪਾਲ ਦੇ ਦੋ ਹਿੱਤਾ ਯਾਰ ਕੀ ਕਹਿੰਦਾ ਬਾਹਰ ਅੰਦਰ ਦਾ ਮੋਲ ਬਾਹਰ ਅੰਦਰ ਦਾ ਮੋਲ ਇਦਾਂ ਹੀ ਭਾਜੀ ਹੂੰ ਸਾਰੇ ਬੰਨੇ ਜਿੱਧਰ ਜਾਈਦਾ ਚਰਚਾ ਚਰਚਾ ਸਾਰੇ ਕਹਿੰਦੇ ਅਮਰਤਪਾਲ ਦਾ ਅਮਰਤਪਾਲ ਦਾ ਬਸ ਅੱਛਾ ਹਾਂਜੀ ਬੱਜੂ ਕੀ ਬਾਜੀ ਮੈਂ ਨਾ ਪੂਰੀ ਗੇ ਬੱਜੂ ਨਹੀਂ ਭਜੂਗੀ ਅੱਛਾ ਹਾਂਜੀ ਬੱਜੂ ਨਹੀਂ ਭਜੂਗੀ ਭਜੂਗੀ ਭਾਜੀ ਉਹ ਕਹਿੰਦੇ ਕਿ ਪਿਛਲੀ ਵਾਰੀ ਬੀਬੀ ਖਾਲੜਾ ਹਰਾਤੀ ਸੀ ਇਹਨਾਂ ਨੇ ਨਹੀਂ ਉਹ ਟਾਈਮ ਹੋ ਰਿਹਾ ਹੁਣ ਤੇ ਤੁਹਾਨੂੰ ਪਤਾ ਅੱਜ ਕੱਲ ਦਾ ਮੌਲ ਹਾਂ ਹਾਂਜੀ ਉਦੋਂ ਦੀ ਗੱਲਾਂ ਉਹਦੇ ਰਹੀਆਂ ਹੁਣ ਤੇ ਜਿਤਾਵਾ ਕਿ ਬੇ ਬਾਪੂ ਕਿਤੇ ਤਾਂ ਨਹੀਂ ਕਹਿੰਦੇ ਕਾਲੀਆਂ ਨੂੰ ਪਾਉਣੀਆਂ ਨਹੀਂ ਕੰਮ ਨਹੀਂ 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 ਇਹ ਨਹੀਂ ਗੱਲ ਹੈ ਅੱਛਾ ਸਾਰੇ ਨਾਲ ਖੂਰ ਬਣਿਆ ਪੂਰਾ ਕੇ ਹਾਂ ਹਾਂਜੀ ਕਰੇ ਕਰੇ ਕੀ ਗੱਲਾਂ ਹੁੰਦੀਆਂ ਫਿਰ ਕੋਈ ਕਰੇ ਅਮਰਤਪਾਲ ਦੀਆਂ ਗੱਲਾਂ ਹੁੰਦੀਆਂ ਤੋਰਖੀਆਂ ਹੁੰਦੀਆਂ ਅੱਛਾ ਸਾਰੇ ਬਣੇ ਅੱਛਾ ਉਹਦੀ ਚਰਚਾ ਵਾ ਕਰਾਂ ਚ ਜਿੱਥੇ ਜਾਓ ਉਹੀ ਚਰਚਾ ਬਸ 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 ਹਾਂ ਬਣ ਰਿਹਾ ਮੌਲਪੁਰਾ ਹੈ ਪੂਰਾ ਕੇ ਅੱਛਾ ਹਾਂ ਠੀਕ ਹੈ ਫਿਰ ਵੀ ਕੀ ਮੌਲਾ ਮੌਲ ਵਧੀਆ ਗੋਂ ਜਿੱਥੇ ਤਰੇਦਰੋਂ ਇਧਰ ਤਾਂ ਕੱਲ ਪਛੇ ਪਤਾ ਲੱਗਾ ਇਧਰ ਤਾਂ ਪਹਿਲਾਂ ਪਤਾ ਹੀ ਨਹੀਂ ਸੀਗਾ ਕਹਦਾ ਆ ਬੋਟਾ ਮਟਾ ਦਾ ਅੱਛਾ ਤੁਹਾਡੇ ਪਿੰਡ ਦਾ ਮੁੰਡਾ ਵੀ ਖੜਾ ਕਹਿੰਦੇ ਆਹੋ ਠੀਕ ਕਹਿੰਦੇ ਤੇ ਕੀ ਕਹਿੰਦੇ ਤੇ ਹੈ ਕਿ ਪਤਾ ਲੱਗ ਗਿਆ ਪਤਾ ਲੱਗੀ ਜਾ ਕੇ ਅੱਛਾ ਪਿੰਡ ਚ ਕਈ ਨਹੀਂ ਪਤਾ ਲੱਗਦਾ ਨਾ ਹਾਂ ਮੁੰਡੇ ਪਤਾ ਲੱਗ ਗਈ ਜਣਾ ਤੇ ਕੀ ਕੌਣ ਜਿੱਤ ਰਿਹਾ ਫਿਰ ਕਿੰਨੂ ਪਾਰੇ ਵੋਟਾ ਮਟਾ ਵੋਟਾਂ ਦਾ ਨੇ ਜਿੰਨੂ ਜਿੰਨੂ ਕਹਿਣਗੇ ਪਾਈ ਜਾਣੀਆਂ ਹੂੰ ਜਿੰਨੂ ਕਹਿਣਗੇ ਕੀਤੇ ਕੰਮ ਕੋਈ ਪਿਛਣੀ ਸਰਕਾਰਾਂ ਨੇ ਪਿਲੀ ਸਰਕਾਰਾਂ ਨੇ ਕੰਮ ਕੋਈ ਇਦਾਂ ਹੀ ਆ ਵੇਖ ਲਓ ਸਾਡੇ ਸਾਹਮਣੇ ਨਹੀਂ ਫਿਰ ਵੀ ਆਮ ਆਦਮੀ ਪਾਰਟੀ ਕਹਿੰਦੀ ਕੰਮ ਬੜੇ ਕੀਤੇ ਆ ਕਾਂਗਰਸ ਕਹਿੰਦੀ ਅਸੀਂ ਬੜੇ ਕਰਗੇ ਅਸੀਂ ਕੱਲੀ ਕਹਿੰਦੇ ਅਸੀਂ ਬੜੇ ਕੀਤੇ ਸੀ ਕੋਈ ਜਿਹੜਾ ਵੀ ਆਉਂਦਾ ਕੋਨਾ ਕੋਈ ਕਰਦਾ ਹੀ ਆਗੇ ਅੱਛਾ ਆਹੋ ਥੋੜਾ ਬੜਾ ਸਵਾਰਦਾ ਯਾਰ ਅੱਛਾ ਨਸ਼ਾ ਨਸ਼ਾ ਵੀ ਖਤਮ ਕਰਦੇ ਆ ਕਿ ਵਧਾਉਂਦੇ ਆ ਨਸ਼ੇ ਨੂੰ ਸ਼ੇਦੇ ਨਾ ਵਧਾਉਨੇ ਜਾਂ ਨਾ ਘ ਬਰਾਬਰ ਜੇ ਰਹਿੰਦਾ ਹੈ ਬਰਾਬਰ ਜੇ ਨਾ ਬਜੇ ਨਾ ਮਿਟਕੀਆਂ ਮਾਰਦਾ ਬਾਬਾ ਕੀ ਗੱਲ ਹੈ ਕਿ ਲਿਆਈ ਲੱਗਦੀ ਲੀਡਰ ਨਾਲ ਬਾਬੂ ਕਿਸੇ ਨਾ ਤੇਰੀ ਵੀ ਹਾਂਜੀ ਲਿਆਈ ਲੱਗਦੀ ਕਿਸੇ ਲੀਡਰ ਨਾਲ ਤੇਰੀ ਵੀ ਨਹੀਂ ਲੀਡਰ ਨਾਲ ਤੇ ਸਾਰੇ ਆਪਣੇ ਹੁੰਦੇ ਨੇ ਲੀਡਰ ਵੀ ਮਾੜੇ ਹੁੰਦੇ ਕਿਤੇ ਹਾਂ ਲੀਡਰ ਨਹੀਂ ਕੋਈ ਮਾੜਾ ਪਹਿਲਾਂ ਇਹ ਆਵੇ ਲਦਰਾਂ ਲੁਦਰਾਂ ਨਾਲ ਨਹੀਂ ਜਾਂਦੇ ਨੇ ਹਾਂ ਉਹ ਡੰਪੇ ਡੰਪੇ ਨਾਲ ਨੂੰ ਹਾਂ ਤੇ ਹਲਗੜਾ ਨਾਲ ਜਾ ਗਾ ਤੇਰੀ ਆ ਨਾਲ ਦੇ ਪਿੰਡ ਇੱਥੇ ਹਾਂ ਡੰਪਾ ਮਸ਼ਹੂਰ ਹੀ ਗਾ ਅੱਛਾ ਕੈਸ ਕੀ ਆਇਆ ਹੀ ਨਹੀਂ ਉਹ ਪਤਾ ਨਹੀਂ ਹੁਣ ਉਹ ਕਹਿੰਦਾ ਤੂੰ ਨਹੀਂ ਛਣਦੀ ਨਹੀਂ ਘੱਟ ਘਾਲਾ ਥੋੜਾ ਸ਼ਰੀਟ ਲੱਮਟਾ ਜਾ ਰਿਹਾ ਜਾਂਦਾ ਅੱਛਾ ਕੌਂਸਲ ਜਿਹਨੇ ਉਹ ਦਿੱਤੇ ਡੈਕਟਰ ਫਿਰਾਂ ਦੀ ਕਾਂਗਰਸ ਆਹੋ ਗੱਲ ਇਹ ਹੈ ਹੈ ਭੂਟਾ ਨਮੋਲ ਠੀਕ ਆ ਹੁਣ ਜਿੱਤ ਰਿਹਾ ਐ ਇਸੇ ਪਿੰਡ ਤੋਂ ਹਾਂਜੀ ਇਸੇ ਪਿੰਡ ਤੋਂ ਕਿਹੜੇ ਪਿੰਡ ਕੀ ਅਮਰਿਤਪਾਲ ਹੀ ਲੰਘ ਦੂਜੇ ਅਮਰਿਤਪਾਲ ਹੀ ਹੋਰ ਕੰਨੇ ਦਿੱਤਣਾ ਹੈ ਮੈਂ ਅਮਰਿਤਪਾਲ ਜਿੱਤੂ ਘਰ ਕੰਨੇ ਦਿੱਤਣਾ ਅੱਛਾ ਹਾਂਜੀ ਦੂਜੇ ਮਾਰਦੇ ਨਹੀਂ ਕਿਹੜੇ ਕੁੜੇ ਮਰੀ ਜਾਣਾ ਭਰਾ ਅੱਛਾ ਹਾਂ ਕੀ ਕੰਮ ਕਰਦੇ ਖੇਤੀ ਨਹੀਂ ਲੱਕੜ ਦਾ ਕੰਮ ਕਰਦੇ ਤਰੇਫਰ ਤੇ ਹੋ ਗਏ ਕੀ ਕਹਿੰਦੇ ਲੋਕ ਲੋਕਾਂ ਨੂੰ ਕਹਿਣ ਨੂੰ ਕਹਣਾ ਨਹੀਂ ਫਿਰ ਵੀ ਪਲੇ ਫਿਰ ਦਿਓ ਕੀ ਮਾਹੌਲ ਕੀ ਕਹਿੰਦਾ ਸਵਾਰਦਾਤ ਕੀ ਇਹੋ ਜਿਹਾ ਮਾਹੌਲ ਤੇ ਹਲੀ ਦੇ ਵਾਲੀ ਆ ਇਹਦੇ ਵਾਲੀ ਆ ਹਾਂਜੀ ਅਮਰਤਪਾਲ ਵਾਲੀ ਹਾਂਜੀ ਅੱਛਾ ਪੁਲੀਸ ਥਾਣਾ ਤੁਹਾਡੀ ਪੁਲੀਸ ਥਾਣੇ ਠੀਕ ਹੈ